ਕੋਈ ਗੁਰਮੁਖ ਪਿਆਰਾ ਦਾਸ ਨੂੰ ਮਿਲਿਆ ਤੇ ਕਹਿਣ ਲੱਗਿਆ, ਜੀ ਬੜੀ ਕੋਸ਼ਿਸ਼ ਕਰਦਾ, ਅੰਮ੍ਰਿਤ ਵੇਲਾ ਨਹੀਂ ਬਣਦਾ, ਅੰਮ੍ਰਿਤ ਵੇਲੇ ਜਾਗਿਆ ਨਹੀਂ ਜਾਂਦਾ। ਅਲਾਰਮ ਵੀ ਲਾਉਣਾ, ਇੱਕ ਨਹੀਂ ਦੋ ਦੋ ਤਿੰਨ ਤਿੰਨ ਘੜੀਆਂ ਵੱਜਦੀਆਂ ਨੇ, ਪਰ ਨੀਂਦਰ ਕਹਿੰਦੀ ਇਤਨਾ ਜ਼ੋਰ ਪਾ ਲੈਂਦੀ ਹੈ, ਇਤਨਾ ਉਹਦੇ ਵੱਸ ਹੋ ਜਾਂਦਾ ਹੈ ਕਿ ਅਲਾਰਮ ਵੀ ਬੰਦ ਕਰਕੇ ਸੌਂ ਜਾਂਦਾ ਹੈ। ਇੰਨਾ ਬੰਦਾ ਕਹਿੰਦੇ ਆਲਸ ਦੇ ਵਿੱਚ ਹੋ ਜਾਂਦਾ ਹੈ, ਇੰਨਾ ਦਲਿੱਦਰ ਹੋ ਜਾਂਦਾ ਹੈ, ਕਹਿੰਦਾ ਅਲਾਰਮ ਵੀ ਵੱਜਦਾ ਹੈ, ਅਲਾਰਮ ਬੰਦ ਕਰਕੇ ਕਹਿੰਦੇ ਸੌਂ ਜਾਂਦਾ। ਇੱਕ ਵਾਰੀ ਕਹਿੰਦੇ ਕਲਯੁਗ ਗੁਰੂ ਨਾਨਕ ਪਾਤਸ਼ਾਹ ਦੇ ਸਾਹਮਣੇ ਆ ਕੇ ਕਹਿੰਦੇ ਖੜਾ ਹੋ ਗਿਆ। ਕਹਿਣ ਲੱਗਿਆ, ਮੇਰੇ ਕੋਲੋਂ ਹੀਰੇ ਮੋਤੀ ਜਵਾਹਰ ਲੈ ਲਵੋ, ਪਰ ਅੰਮ੍ਰਿਤ ਵੇਲੇ ਗੁਰਬਾਣੀ ਨਾ ਪੜੋ ਤੇ ਨਾ ਪੜਾਓ। ਅੰਮ੍ਰਿਤ ਵੇਲੇ ਜਿਹੜਾ ਤੁਸੀਂ ਸਿਮਰਨ ਕਰਦੇ ਹੋ, ਜਿਹੜਾ ਤੁਸੀਂ ਮੰਤਰ ਜਪਦੇ ਹੋ, ਇਹਨੂੰ ਬੰਦ ਕਰ ਦਿਓ। ਮੇਰੇ ਕੋਲੋਂ ਤੁਸੀਂ ਹੀਰੇ ਲੈ ਲਵੋ, ਮੇਰੇ ਕੋਲੋਂ ਤੁਸੀਂ ਜਵਾਹਰ ਲੈ ਲਵੋ, ਮੋਤੀ ਲੈ ਲਵੋ, ਪਰ ਜਿਹੜਾ ਅੰਮ੍ਰਿਤ ਵੇਲੇ ਤੁਸੀਂ ਮੰਤਰ ਪੜ੍ਹਦੇ ਹੋ, ਇਹਨੂੰ ਬੰਦ ਕਰ ਦੇਵੋ। ਕੋਲ ਖੜਾ ਸੀ ਭਾਈ ਮਰਦਾਨਾ, ਕਲਯੁਗ ਨੂੰ ਪੁੱਛਣ ਲੱਗਾ, ਮੈਨੂੰ ਇੱਕ ਗੱਲ ਦੱਸ, ਇਹ ਤੂੰ ਜਿਹੜੀ ਆਪਣੇ ਉੱਪਰ ਚਾਦਰ ਲਈ ਐ, ਇਹ ਤਾਂ ਸਾਰੀ ਦੇ ਵਿੱਚ ਛੇਕੋ ਛੇਕ ਹੋਏ ਨੇ, ਤੇਰੇ ਕੋਲ ਤਾਂ ਆਪਣੇ ਉੱਤੇ ਕੋਈ ਲੈਣ ਨੂੰ ਚੰਗਾ ਕੱਪੜਾ ਵੀ ਨਹੀਂਗਾ, ਤੇ ਤੂੰ ਸਾਨੂੰ ਹੀਰੇ ਮੋਤੀ ਦੇਣ ਦੀਆਂ ਗੱਲਾਂ ਕਰਦਾ ਹੈ। ਕਲਯੁਗ ਕਹਿਣ ਲੱਗਿਆ, ਇਹ ਵੀ ਤੇਰੇ ਨਾਨਕ ਦਾ ਹੀ ਜੱਬ ਹੈ। ਕਲਯੁਗ ਆਖਣ ਲੱਗਿਆ ਮਰਦਾਨੇ ਨੂੰ, ਮਰਦਾਨਿਆ ਇਹ ਵੀ ਤੇਰੇ ਨਾਨਕ ਦਾ ਹੀ ਜੱਬ ਹੈ। ਤੇ ਮਰਦਾਨਾ ਕਹਿਣ ਲੱਗਿਆ ਕਿ ਮੇਰਾ ਨਾਨਕ ਤਾਂ ਅੰਮ੍ਰਿਤ ਵੰਡਦਾ ਹੈ, ਖੁਸ਼ੀਆਂ ਵੰਡਦਾ ਹੈ, ਜੱਬ ਨਹੀਂ ਦਿੰਦਾ। ਕਲਯੁਗ ਕਹਿਣ ਲੱਗਿਆ, ਓਏ ਜਦੋਂ ਇਹਦੇ ਪਿਆਰੇ, ਇਹਦੇ ਭਗਤ ਅੰਮ੍ਰਿਤ ਵੇਲੇ ਉੱਠਦੇ ਨੇ, ਮੈਂ ਉਹਨਾਂ ਤੋਂ ਇਹ ਆਪਣੀ ਆਲਸ ਰੂਪੀ ਚਾਦਰ ਪਾ ਦਿੰਦਾ ਉਹਨਾਂ ਤੇ। ਜਿਹੜੇ ਤਾਂ ਹੁੰਦੇ ਨੇ ਪੱਕੇ, ਉਹ ਲੱਤਾਂ ਮਾਰ ਕੇ ਆਲਸ ਦੀ ਜਿਹੜੀ ਚਾਦਰ ਹੈ ਉਹਨੂੰ ਪਰੇ ਕਰ ਦਿੰਦੇ ਨੇ।
ਤੇ ਇਸ਼ਨਾਨ ਕਰਕੇ ਰੱਬ ਦੇ ਨਾਲ ਜੁੜ ਜਾਂਦੇ ਨੇ। ਉਹਨਾਂ ਨੇ ਲੱਤਾਂ ਮਾਰ ਮਾਰ ਕੇ, ਮਾਰ ਮਾਰ ਕੇ ਮੇਰੀ ਚਾਦਰ ਛੇਕੋ ਛੇਕ ਕਰ ਦਿੱਤੀ, ਆਖਣ ਲੱਗਿਆ। ਭਾਵ ਕੀ ਰੋਕਦਾ ਹੈ ਕਲਯੁਗ? ਜਦੋਂ ਅਸੀਂ ਨਾਮ ਜਪਦੇ ਆਂ, ਕਲਯੁਗ ਪੂਰਾ ਹਾਵੀ ਹੋ ਜਾਂਦਾ ਹੈ ਬੰਦੇ ਤੇ। ਤੇ ਗੁਰੂ ਨਾਨਕ ਜੀ ਕਲਯੁਗ ਪ੍ਰਤੀ ਸ਼ਬਦ ਵੀ ਉਚਾਰਿਆ ਹੈ ਮਹਾਰਾਜ ਨੇ, ਬਾਣੀ ਦੇ ਵਿੱਚ ਆਉਂਦਾ ਹੈ, ਬਾਣੀ ਦੇ ਵਿੱਚ ਲਿਖਿਆ ਹੈ ਮਹਾਰਾਜ ਨੇ। ਤੇ ਇੱਕ ਵਾਰੀ ਕਹਿੰਦੇ ਬਾਬਾ ਨੰਦ ਸਿੰਘ ਜੀ ਕਲੇਰਾ ਵਾਲੇ ਮਹਾਂਪੁਰਸ਼, ਇੱਕ ਬੜੀ ਅਨੋਖੀ ਸਾਖੀ ਮਿਲਦੀ ਹੈ ਉਹਨਾਂ ਦੀ ਪੜ੍ਹਨ ਨੂੰ। ਕਹਿੰਦੇ ਬਾਬਾ ਜੀ ਨੇ ਸਵਾ ਬਾਰਾਂ ਵਜੇ ਉੱਠ ਖੜਨਾ, ਸਵਾ ਬਾਰਾਂ ਵਜੇ ਉੱਠ ਕੇ ਜਪ ਤਪ ਕਰਨਾ, ਸਿਮਰਨ ਕਰਨਾ, ਆਪ ਜੁੜਨਾ ਤੇ ਦੁਨੀਆ ਨੂੰ ਵੀ ਉਹ ਨਿਰੰਕਾਰ ਦੇ ਨਾਲ ਜੋੜਨਾ, ਉਹ ਪਰਮਾਤਮਾ ਦੀ ਬੰਦਗੀ ਦੇ ਵਿੱਚ ਜੋੜਨਾ ਵੀ ਭਾਈ ਪਰਮਾਤਮਾ ਦਾ ਸਿਮਰਨ ਕਰੋ, ਪਰਮਾਤਮਾ ਦੀ ਬੰਦਗੀ ਕਰੋ। ਕਲਯੁਗ ਤੋਂ ਕਹਿੰਦੇ ਇਹ ਚੀਜ਼ ਬਰਦਾਸ਼ਤ ਨਾ ਹੋਈ। ਕਹਿੰਦੇ ਇੱਕ ਵਾਰੀ ਨਾਨਕਸਰ ਕਲੇਰਾ ਵਿਖੇ, ਜਿੱਥੇ ਅੱਜ ਸਰੋਵਰ ਹੈ, ਉਸ ਵਕਤ ਕਹਿੰਦੇ ਬੀਆਬਾਨ ਸੀ, ਵੱਡੇ ਵੱਡੇ ਦਰਖਤ, ਸੁਨਸਾਨ ਜਗ੍ਹਾ। ਇਹ ਤਾਂ ਬਾਅਦ ਵਿੱਚ ਬਾਬਾ ਈਸਰ ਸਿੰਘ ਜੀ ਨੇ ਜੰਗਲਮਈ ਜੰਗਲ ਨੂੰ ਕਹਿੰਦੇ ਮੰਗਲਮਈ ਬਣਾ ਦਿੱਤਾ। ਆਪਾਂ ਕਈ ਵਾਰੀ ਸੁਣਦੇ ਆ ਨਾ, ਜੰਗਲਾਂ ਵਿੱਚ ਮੰਗਲ ਲਾ ਦਿੰਦੇ ਜਿੱਥੇ ਵਾਸਾ ਹੋਵੇ ਸੰਤਾਂ ਦਾ। ਉਹਨਾਂ ਨੇ ਜੰਗਲ ਨੂੰ ਮੰਗਲਮਈ ਬਣਾ ਦਿੱਤਾ, ਸਰੋਵਰ ਤਿਆਰ ਹੋਇਆ, ਸੁੰਦਰ ਸਥਾਨ ਬਣਾਏ, ਤਪ ਕੀਤਾ, ਸਿਮਰਨ ਕੀਤਾ, ਭਜਨ ਕੀਤਾ। ਕਹਿੰਦੇ ਭਜਨ ਇੰਨਾ ਕਰਦੇ ਸੀ, ਕਹਿੰਦੇ ਇੱਕ ਚੌਂਕੜੇ ਦੇ ਵਿੱਚ ਪੰਜ ਪਾਠ ਸੁਖਮਨੀ ਸਾਹਿਬ ਜੀ ਦੇ ਕਰ ਲੈਂਦੇ ਸੀ ਬਾਬਾ ਜੀ। ਕੀ ਹੋਇਆ? ਕਹਿੰਦੇ ਕੌਤਕ ਵਰਤਿਆ, ਇੱਕ ਬੜਾ ਭਿਆਨਕ ਸ਼ਕਲ ਦਾ ਕਹਿੰਦੇ ਜੀਵ ਆ ਗਿਆ। ਜੀਵ ਕਹਿੰਦੇ ਸਾਹਮਣੇ ਆ ਕੇ ਕਹਿੰਦੇ ਖੜਾ ਹੋ ਗਿਆ। ਮਹਾਂਪੁਰਸ਼ਾਂ ਨੇ ਕਹਿੰਦੇ ਨੇਤਰ ਖੋਲੇ ਤੇ ਪੁੱਛਿਆ, ਭਾਈ ਤੂੰ ਕੌਣ ਹੈ? ਉਹ ਭਿਆਨਕ ਜਿਹੜਾ ਸੁਰਤ ਦਾ ਜੀਵ ਸੀ, ਉਹ ਆਖਣ ਲੱਗਿਆ, ਮੈਂ ਕਲਯੁਗ ਹਾਂ। ਕਲਯੁਗ ਦੇ ਲੱਛਣ। ਆਖਣ ਲੱਗਿਆ, ਮੈਂ ਕਲਯੁਗ ਹਾਂ, ਜਿਸ ਦਾ ਸਾਰੀ ਸ੍ਰਿਸ਼ਟੀ ਤੇ ਰਾਜ ਚੱਲਦਾ ਹੈ, ਮੈਂ ਉਹ ਕਲਯੁਗ ਆਖਣ ਲੱਗਿਆ। ਬਾਬਾ ਜੀ ਕਹਿਣ ਲੱਗੇ, ਫਿਰ ਅਸੀਂ ਕੀ ਕਰੀਏ? ਅਸੀਂ ਤਾਂ ਤੈਨੂੰ ਨਹੀਂ ਬੁਲਾਇਆ, ਇੱਥੇ ਸਾਡੇ ਕੋਲ ਕੀ ਲੈਣ ਆਇਆ? ਕਲਯੁਗ ਕਹਿੰਦਾ, ਮੈਂ ਤੁਹਾਡੇ ਤੋਂ ਬਹੁਤ ਦੁਖੀ ਹਾਂ। ਕਲਯੁਗ ਕਿੰਨਾ ਤੋਂ ਦੁਖੀ ਹੈ? ਜਿਹੜੇ ਨਾਮ ਜਪਦੇ ਆ, ਜਿਹੜੇ ਬੰਦਗੀ ਕਰਦੇ ਆ, ਜਿਹੜੇ ਪਰਮੇਸ਼ਰ ਦਾ ਨਾਮ ਜਪਾਉਂਦੇ ਆ, ਉਹਨਾਂ ਤੋਂ ਕਲਯੁਗ ਦੁਖੀ ਆ। ਬਾਬਾ ਜੀ ਕਹਿੰਦੇ, ਅਸੀਂ ਤੈਨੂੰ ਕਿਹੜਾ ਦੁੱਖ ਦਿੱਤਾ ਹੈ? ਅਸੀਂ ਤਾਂ ਇੱਥੇ ਉਸ ਨਿਰੰਕਾਰ ਗੁਰੂ ਨਾਨਕ ਨੂੰ ਯਾਦ ਕਰ ਰਹੇ ਹਾਂ, ਭਜਨ ਬੰਦਗੀ ਕਰ ਰਹੇ ਹਾਂ। ਕਲਯੁਗ ਕਹਿੰਦਾ, ਮੈਂ ਉਹਨਾਂ ਸਾਰਿਆਂ ਤੋਂ ਦੁਖੀ ਹਾਂ ਜੋ ਨਾਮ ਜਪਦੇ ਤੇ ਜਪਾਉਂਦੇ ਨੇ, ਮੈਂ ਉਹਨਾਂ ਤੋਂ ਦੁਖੀ ਹਾਂ। ਮੇਰਾ ਰਾਜ ਹੈ, ਮੇਰੇ ਰਾਜ ਵਿੱਚ ਤਾਂ ਕਾਮ ਵਾਸ਼ਨਾਵਾਂ ਲਹਿਰਾਂ ਚੱਲਦੀਆਂ ਨੇ, ਮਾਸ ਸ਼ਰਾਬ ਦੇ ਦੌਰ ਚੱਲਦੇ ਨੇ, ਤੁਸੀਂ ਨਾਮ ਦਾ ਆਵਾਜ਼ਾ ਦੇ ਰਹੇ ਹੋ। ਕਲਯੁਗ ਆਖਣ ਲੱਗਿਆ, ਮੇਰੇ ਰਾਜ ਦੇ ਵਿੱਚ ਮਾਸ ਚੱਲਦਾ ਹੈ, ਮੇਰੇ ਰਾਜ ਦੇ ਵਿੱਚ ਸ਼ਰਾਬਾਂ ਚੱਲਦੀਆਂ ਨੇ, ਤੇ ਤੁਸੀਂ ਤਾਂ ਨਾਮ ਦਾ ਹੋਕਾ ਦੇ ਰਹੇ ਹੋ। ਕਹਿੰਦਾ, ਮੇਰੇ ਲਈ ਸਭ ਤੋਂ ਵੱਡਾ ਦੁੱਖ ਇਹੀ ਹੈ। ਕਲਯੁਗ ਆਖਣ ਲੱਗਿਆ। ਤੇ ਕਬੀਰ ਸਾਹਿਬ ਕੀ ਕਹਿੰਦੇ ਨੇ? ਕਬੀਰ ਸਾਹਿਬ ਕਹਿੰਦੇ, ਕਬੀਰ ਸੰਤ ਨ ਛੱਡੈ ਅਸੰਤਈ, ਜਿਉ ਕੋਟਕ ਮਿਲੈ ਅਸੰਤ। ਜਿਹੜਾ ਅਸਲੀ ਸੰਤ ਹੈ ਨਾ, ਉਹਨੂੰ ਜਿੰਨੇ ਮਰਜ਼ੀ ਨਿੰਦਣ ਵਾਲੇ ਮਿਲ ਜਾਣ, ਉਹਨੂੰ ਜਿੰਨੇ ਮਰਜ਼ੀ ਕੋਈ ਮਿਲ ਜਾਣ, ਪਰ ਉਹ ਆਪਣੀ ਜਿਹੜੀ ਸੰਤਈ ਹੈ, ਆਪਣੀ ਭਗਤੀ ਹੈ, ਉਹ ਰੱਬ ਦੇ ਜਿਹੜੇ ਰਸਤੇ ਹੈ ਉਹ ਤੇ ਚੱਲਣਾ ਨਹੀਂ ਛੱਡ ਦਿੰਦਾ। ਬਾਬਾ ਜੀ ਕਹਿੰਦੇ, ਤੇਰੇ ਵਰਗੇ ਹਜ਼ਾਰਾਂ ਵੀ ਕਲਯੁਗ ਆ ਜਾਣ ਨਾ, ਹਜ਼ਾਰਾਂ ਕਲਯੁਗ, ਅਸੀਂ ਇਹ ਰਸਤਾ ਤਾਂ ਵੀ ਨਹੀਂ ਛੱਡਣਾ। ਕਹਿੰਦੇ ਜਦੋਂ ਇਹ ਜਵਾਬ ਸੁਣਿਆ, ਕਲਯੁਗ ਦੀਆਂ ਅੱਖਾਂ ਲਾਲ ਹੋ ਗਈਆਂ। ਅੱਖਾਂ ਜਦੋਂ ਕਹਿੰਦੇ ਲਾਲ ਹੋਈਆਂ ਤੇ ਗੁੱਸੇ ਦੇ ਅੱਗ ਬਲਵਾ ਲਿਆ।
ਕਹਿਣ ਲੱਗਾ, ਵਿਗਾੜ ਤਾਂ ਮੈਂ ਤੁਹਾਡਾ ਬਹੁਤ ਕੁਝ ਸਕਦਾ ਹਾਂ, ਪਰ ਜੇ ਤੁਸੀਂ ਨਾਮ ਨਾ ਜਪਦੇ ਹੁੰਦੇ, ਬਾਣੀ ਨਾ ਪੜ੍ਹਦੇ ਹੁੰਦੇ ਸੁਖਮਨੀ ਸਾਹਿਬ ਦੀ, ਤੇ ਮੇਰਾ ਕੋਈ ਜ਼ੋਰ ਨਹੀਂ ਚੱਲਦਾ ਇਹਦੇ ਉੱਤੇ। ਜਿਹੜੇ ਨਾਮ ਜਪਦੇ ਨੇ, ਜਿਹੜੇ ਸਿਮਰਨ ਕਰਦੇ ਨੇ। ਬਾਬਾ ਜੀ ਮੁਸਕਰਾ ਪਏ, ਹੱਸ ਪਏ। ਹੱਸ ਕੇ ਕਹਿਣ ਲੱਗੇ, ਆਪਣੀ ਕਮਜ਼ੋਰੀ ਤੂੰ ਆਪ ਹੀ ਦੱਸ ਦਿੱਤੀ, ਆਪਣੀ ਬਿਮਾਰੀ ਦਾ ਇਲਾਜ ਤੂੰ ਆਪੇ ਹੀ ਦੱਸ ਦਿੱਤਾ ਭਾਈ, ਤੂੰ ਆਪ ਹੀ ਦੱਸ ਦਿੱਤਾ ਆਪਣੀ ਬਿਮਾਰੀ ਦਾ ਇਲਾਜ। ਪਹਿਲਾਂ ਤਾਂ ਇੱਥੇ ਪਾਠ ਹੁੰਦੇ ਸੀ, ਪਰ ਹੁਣ ਚੌਵੀ ਘੰਟੇ ਹੀ ਪਾਠ ਚੱਲਿਆ ਕਰੇਗਾ, ਕਦੇ ਵੀ ਭੋਗ ਨਹੀਂ ਪਵੇਗਾ। ਉਦੋਂ ਤੋਂ ਲੈ ਕੇ ਹੁਣ ਤੱਕ ਤੁਸੀਂ ਨਾਨਕਸਰ ਕਲੇਰਾ ਜਾਓ, ਨਿਰੰਤਰ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਚੱਲਦੇ ਨੇ। ਬਾਣੀ ਦੇ ਵਿੱਚ, ਸਿਮਰਨ ਦੇ ਵਿੱਚ, ਭਜਨ ਦੇ ਵਿੱਚ ਇੰਨੀ ਤਾਕਤ ਹੈ। ਹੁਣ ਤੁਸੀਂ ਆਪੇ ਹੀ ਅੰਦਾਜ਼ਾ ਲਗਾ ਲਵੋ, ਜਿਹਦਾ ਰਾਜ ਉਹਦਾ ਵੀ ਇਹਦੇ ਤੇ ਕੋਈ ਵਸ ਨਹੀਂ ਚੱਲਦਾ। ਪੱਕੀ ਗੱਲ ਏ। ਕਹਿੰਦੇ ਇਹ ਜੋ ਘੋਰ ਕਲਯੁਗ ਦਾ ਸਮਾਂ ਚੱਲ ਰਿਹਾ ਹੈ, ਇਹਦੇ ਨਾਲ ਕਦੋਂ ਦੀ ਦੁਨੀਆ ਬਰਬਾਦ ਹੋ ਗਈ ਹੋਵੇ। ਇਹ ਸੜਦੇ ਬਲਦੇ ਸੰਸਾਰ ਦੇ ਵਿੱਚ ਜੇਕਰ ਨਹੁੰ ਜਿੰਨੀ ਮਰਜ਼ਾਦਾ ਕਾਇਮ।